ਜਿਹੜੀ ਵਿਕਣੀ ਵਿਕਣੀ ਹੀ ਆ। ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੁੰਗ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਤੇ ਬਾਈ ਸੁੱਖੇ ਕੋਲ ਆ ਚੁੱਕੇ ਜੀ। ਅੱਜ ਵੀ ਵੇਖੋ 5-6 ਲੱਖ ਪਸ਼ੂ ਸੇਲ ਆ। ਬਾਕੀ ਬਾਬਾ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ ਜੀ?
ਠੀਕ ਠਾਕ, ਵਧੀਆ ਭਾਜੀ।
ਕਿਵੇਂ ਚੱਲ ਰਿਹਾ ਕੰਮ ਜੀ?
ਕੰਮ ਬੜਾ ਵਧੀਆ ਚੱਲੀ ਜਾਂਦਾ ਭਾਜੀ।
ਚਲੋ ਚਲੋ।
ਸੂਈ ਸਾਈ ਗਾਂ ਲਿਆਈ ਦੀ ਵਿਕੀ ਜਾਂਦੀ ਆ। ਹਾਂਜੀ।
ਅੱਜ ਫਿਰ ਬਾਈ ਜੀ?
ਅੱਜ ਹੈਗੀਆਂ ਭਾਜੀ ਵੈੜਾਂ ਤੇ ਕੱਲ 7-8 ਹੀ ਤੇ ਕੱਲ ਫਿਰ ਲਾਏ ਹੋਏ ਨਹੀਂ ਤੇ ਹੁਣ ਪੰਜ ਕੁ ਹੈਗੀਆਂ ਹੁਣ, ਚਾਰ ਪੰਜ ਸੂਈਆਂ ਵੈੜਾਂ।
ਚਲੋ ਠੀਕ ਹੈ, ਕਰੀ ਸ਼ੁਰੂ ਜੀ। ਕਿੱਧਰ ਲੱਗੇ? ਆ ਜਾਓ ਉੱਧਰ ਹੀ ਆ ਜਾਓ।
ਇਹ ਵਛੀਆਂ ਭਾਜੀ ਦੋਵੇਂ ਰਾਤ ਦੀਆਂ ਸੂਈਆਂ ਵਾ ਤੇ ਜੇਰ ਜਾਰ ਨਾਲ ਭਾਈ 3-3 4-4 ਕਿਲੋ ਚੋਈਆਂ ਵਾ।
ਅੱਛਾ, ਰਾਤ ਹੀ ਸੂਈ ਹੈ ਜੀ। ਆ ਵੱਛੀ ਹੈ ਬੱਚਾ ਜੀ?
ਇਹ ਵਛੀ ਇਹ ਆਪ ਵੀ ਪਹਿਲਣ ਵਛੀ ਨੇ ਵਛੀ ਦਿੱਤੀ ਇਹਨੇ।
ਬਹੁਤ ਸੋਹਣੀ ਆ ਗਿਆ ਨਾ ਜੀ। ਅੱਛਾ, ਪਹਿਲਾ ਸੂਆ ਹੀ ਆ।
ਤੇ ਪਹਿਲਾਂ ਤੇ ਬੜੀ ਠੰਡੀ ਭਾਜੀ ਨਿਕਲੀ ਏ। ਆਪਾਂ ਕੱਲ ਹੀ ਲਿਆਂਦੀਆਂ ਨੇ ਉਹਦੀਆਂ ਰਾਤ ਸੂ ਸਭ ਨੇ ਵੇਖੋ
ਹੂੰ, ਨਹੀਂ ਠੀਕ ਹੈ। ਬਾਕੀ ਥਣ ਬੜਾ ਬੜਾ ਹੀ ਲੱਗਾ ਨਾ ਜੀ।
ਬੜਾ ਜ਼ਿਆਦਾ ਚੰਗਾ, ਠੰਡੀ ਜ਼ਿਆਦਾ ਨਿਕਲੀ ਭਾਈ, ਮਤਲਬ ਨਹੀਂ ਇਹਨੂੰ ਕੋਈ ਲੱਤ ਮਾਰਨੀ।
ਹਾਂ, ਤਾਂ ਬਾਈ ਜੀ ਕਿੰਨਾ ਕਰ ਜੂ ਤੁਹਾਡਾ ਸਾਰਾ? ਚਲੋ ਹੈ ਨਾ ਪਹਿਲਣਾ।
ਭਾਜੀ ਇਹ ਜਿਹੜੇ ਬੰਦਿਆਂ ਕੋਲ ਲਈ ਉਹਨਾਂ ਕੋਲ ਗਾਂ ਉੱਥੇ ਲਾਗੇ ਹੀ ਬੱਧੀ, ਉਹ ਆਂਦੇ ਇਹਦੀ ਵੱਛੀ ਆਂਦਾ ਅਸੀਂ 20-21 ਕਿਲੋ ਚੋਇਆ।
ਹਾਂਜੀ,
ਹੁਣ ਗਾੜੀ ਦਾ ਪਤਾ ਨਹੀਂ, ਅਸੀਂ ਘੱਟ ਤੋਂ ਘੱਟ ਕਵਾਂਗੇ 14-15 ਤੋਂ ਨਹੀਂ ਮਰਦੀ, ਇਹ ਤੋਂ ਨਹੀਂ ਮਰਦੀ।
ਇੰਨਾ ਹੀ ਮਾਰਦੀ। ਬਿਲਕੁਲ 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 ਜੀ। ਖੋਲੇ
ਬਾਕੀ ਠੰਡੀ ਬੜੀ ਨਿਕਲੀ ਆ, ਆਵੇ ਐਦਾਂ ਹੀ ਲਈ ਨੱਥ ਨੂਥ ਨਾ ਐਦਾਂ ਹੀ।
ਖੋਲੇ ਜੀ, ਬਸ ਠੀਕ ਆ।
ਤੇ ਜੇ ਜਾਂ ਨਹੀਂ ਨਵਾਈਆਂ ਨਹੀਂ ਐਵੇਂ ਭਾਲ ਭੂਲ ਪਏ ਰਾਤ ਇੱਕ ਸਵੇਰੇ ਦਾ 3-3 ਕਿਲੋ 3.5 ਕਿਲੋ ਵੱਛੀਆਂ ਚੋਈਆਂ ਤੇ ਠੰਡੀਆਂ ਬਹੁਤ ਨਿਕਲੀ।
ਆ ਹਜੇ ਨਵਾਣੇ ਕੀ, ਚਲੋ ਤਾਜ਼ੀਆਂ ਸੂਈਆਂ। ਠੀਕ ਹੈ ਜੀ, ਬਸ ਠੀਕ ਆ। ਤੋਰ ਲਓ ਜੀ, ਵੇਖ ਜਿਹੜਾ ਥਣ ਲੱਗਾ ਬੜਾ ਜ਼ਬਰਦਸਤ ਥਣ।
ਬਹੁਤੀ ਜ਼ਿਆਦੀ ਭਾਜੀ ਕੰਮ ਦੀ ਆ, ਬਾਕੀ ਸਾਂਭੀ ਐ ਰਾਜੀ ਬਾਜੀ ਆ, ਕੋਈ ਲਿੱਸੀ ਫਿੱਕੀ ਨਹੀਂ।
ਬਿਲਕੁਲ ਜੀ। ਆ ਜਾਓ ਆ ਜਾਓ, ਕਰ ਲਾ।
ਨਹੀਂ ਤੇ ਇਹ ਜਿਹੜੀ ਮਾਸਾ ਕਰਾਸ ਵਾ ਕਿਸੇ ਵੇਲੇ ਲੱਤ ਲੁੱਤ ਚੁੱਕਦੀ, ਪਰ ਇਹਨੂੰ ਪਤਾ ਹੀ ਨਹੀਂ ਪਹਿਲਣ ਵੱਛੀ ਨੂੰ ਕਿ ਮੈਂ ਚੁੱਕਣਾ ਵਾ।
ਨਹੀਂ ਪਤਾ ਹੀ ਬਿਲਕੁਲ ਜੀ। ਹਾਂਜੀ ਹਾਂ, ਬਹੁਤ ਸੋਹਣਾ ਥਣ ਲੱਗਾ ਜੀ। ਹੁਣ ਇਹੋ ਜਿਹੇ ਵੇੜਾ ਨੇ ਦੁੱਧ ਕੱਢਣਾ ਕਿ ਨਹੀਂ ਬਾਈ ਜੀ?
ਮੈਂ ਕਿਹਾ ਵਧੀਆ ਵੀ ਬਹੁਤ ਵਧੀਆ,
ਹਾਂਜੀ, ਚਲੋ
ਇਹ ਵਪਾਰੀ ਲੈ ਲੈ ਘਰ ਵਾਲਾ ਲੈ ਲੈ, ਹੈ ਬੜੀ ਚੰਗੀ।
ਬਿਲਕੁਲ। ਹਾਂਜੀ, ਫਿਰ
ਭਾਜੀ ਇਹਦਾ ਭਾਅ 42,000 ਦੀ ਵੱਛੀ ਦੇ ਦਾਂਗੇ, ਹਾਂ ਨਾ 500 ਛੋੜ, ਪਰ ਵੱਛੀ ਵੇਖ ਲਓ ਕਿੱਦਾਂ ਦੀ।
500 ਹੀ ਛੋੜ। ਚਲੋ ਠੀਕ ਆ।
ਕੋਈ ਇੱਕ ਮਾਸਾ ਜਿੰਨਾ ਵੀ ਅੱਗੇ ਤੇ ਚਲੋ ਡਰ ਡੁਰ ਸੀ ਨਾ ਵੀ ਘਰੇ ਲੱਤ ਮਾਰੇ ਕੁਝ ਕਰੇ, ਕਿਉਂਕਿ ਕਰਾਸ ਤੋਂ ਮਾਸਾ ਗਾਹਕ ਡਰਦਾ, ਪਰ ਹੁਣ ਇਹਨੂੰ ਪਤਾ ਹੀ ਨਹੀਂ ਕਿ ਆਹ ਵੱਛੀ ਜੇ ਇਹਨੇ ਭਾਜੀ ਪਹਿਲੇ ਸੂਏ ਕੱਢਿਆ 22 ਕਿਲੋ ਦੁੱਧ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਠੀਕ ਆ। ਅੱਛਾ, ਇਹ ਵੀ ਸੂ ਗਈ ਨਾ ਜੀ।
ਹਾਂ ਇਹ ਵੀ ਸੂਬੀ, ਇਹ ਵੱਛੀ ਬੜੀ ਚੰਗੀ ਹੈ, ਬੜੇ ਚੰਗੇ ਘਰੋਂ ਵੱਛੀ ਲਈ ਆ, ਚੰਗੇ ਭਰਾ, ਹਾਂ ਬੜੇ ਚੰਗੇ ਬੰਦੇ ਬਰੀਡਰ ਕੋ ਵੱਛੀ ਲਈ ਆ।
ਵੱਛੀ ਆਈ ਮਗਰ ਨਾ। ਲਓ ਜੀ, ਮਗਰ ਵੱਛੀ। ਅੱਛਾ ਠੀਕ ਆ।
ਤੇ ਵੱਛੀ ਦੀ ਸਵੇਰੇ ਆਪਾਂ ਚੋਈ ਆ ਕੋਈ 4 ਦੇ ਗੇੜ ਗੇੜ, ਬੱਚਾ ਬੁੱਚਾ ਜਿਹਾ ਕੇ ਠੰਡੀ ਬੜੀ ਆ।
ਹਾਂਜੀ, ਠੀਕ ਆ।
ਤੇ ਵੇਖੋ ਕੋਈ ਲੱਤ ਲੁੱਤ ਵਾਲੀ, ਥਣ ਬੜਾ ਵਧੀਆ, ਬਹੁਤ ਪਿਆਰਾ।
ਹੂੰ, ਖੋਲੋ ਜੀ ਇਹ ਵੀ। ਲਓ ਜੀ, ਇਹ ਵੀ ਦੇਖੋ, ਵਾਹ ਸੋਹਣੀ। ਇਹ ਵੀ ਫਿਰ ਚੰਗਾ ਦੁੱਧ ਕਰੋ ਬਾਈ ਜੀ।
ਮੈਂ ਕਿਹਾ ਐਰਕਾਂ 24-25 ਕਿਲੋ ਵੱਛੀ ਭਰ, 24-25 ਭਰ ਦੂਗੀ।
ਹਾਂਜੀ, 24-25 ਕਿਲੋ ਬਿਲਕੁਲ ਕਰ ਜਾਣਾ। ਮੈਂ ਬਹੁਤ ਚੰਗੀ ਆ।
ਇਹ ਵੀ ਖੱਲੀਆਂ ਰਹਿੰਦੀਆਂ ਸੀ ਉੱਥੇ ਸਾਡੇ ਕੋਲ ਥੋੜਾ ਜਿਹਾ ਥਣ ਬੜਾ, ਚੁਆਈ ਬੜੀ ਚੰਗੀ ਨਿਕਲੀ।
ਨਹੀਂ ਦੇਖੀ ਜਾਂਦੀ ਜੀ, ਦੇਖੀ ਜਾਂਦੀ, ਚੰਗੀ ਆ ਫਿਰ।
ਬਸ ਠੀਕ ਆ।
ਬਾਕੀ ਬੱਚਾ ਬੜਾ ਚੰਗਾ ਪਾਤਾ।
ਚਲੋ ਫਾਇਦਾ ਹੁੰਦਾ, ਸੰਭਾਲ ਦਾ ਫਾਇਦਾ ਹੁੰਦਾ ਜੀ ਕਿ ਨਹੀਂ?
ਜੇਰ ਇਹਨਾਂ ਤਿੰਨਾਂ ਤਿੰਨਾਂ ਘੰਟਿਆਂ 'ਚ ਵੱਛੀਆਂ ਨੇ ਪਾਤੀ, ਉਹਨੇ ਵੀ ਇਹਨੇ ਵੀ। ਬਾਕੀ ਠੰਡੀ ਬੜੀ, ਇੱਧਰ ਵੇਖੋ, ਇਦਾਂ ਭਾਵੇਂ ਬਹਿ ਜਾਓ ਜੋ ਮਰਜ਼ੀ।
ਹਾਂ, ਖੁਰਾਕਾਂ ਖਰੀਆਂ ਜੀ ਫਿਰ।
ਥਣ ਥੁਣ ਬੜਾ।
ਬਸ ਠੀਕ ਆ, ਲੈ ਜੀ। ਹਾਂਜੀ ਬਾਈ ਜੀ, ਫਿਰ
ਇਹ ਭਾਜੀ 58,000 ਦੀ ਵੱਛੀ ਦੇ ਦਾਂਗੇ ਤੇ 500 ਛੋੜ।
58,000 ਦੀ, 500 ਛੋਟ।
ਤੇ ਦੁੱਧ ਭਾਜੀ ਇਹ ਥੋੜਾ ਵੀ ਦਊ ਤੇ 20 ਕਿਲੋ ਤੋਂ ਉੱਪਰ ਹੀ ਦਊਗੀ।
ਠੀਕ ਆ।
ਬਾਕੀ ਇਧਰ ਵੇਖੋ ਫੇਰ ਚਵਾਈ ਕਈ ਤੇ ਆਉਂਦੀਆਂ ਮਾਸਾ ਮਾਸਾ, ਮੋਟੀ ਮੋਟੀ ਚੋਣ ਆਉਂਦੀ।
ਹੂੰ ਹੂੰ ਬਿਲਕੁਲ ਜੀ। ਚਲੋ ਆਹ ਹੈ ਜੀ।
ਇਹਦੇ ਮਗਰ ਵੱਛੀ ਆ ਭਾਜੀ। ਇਹ ਕੋਈ 15 ਦੀ ਲਾ ਲੇ, ਇਹ ਕੋਈ 10 ਦੀ ਲਾ ਲੇ, ਆ ਵੱਛੀ ਜੇ।
ਵੱਛੀ ਜਾਂਦੇ ਮਗਰ ਹਨਾ ਜੀ, 15 ਕਿਲੋ ਇਸ ਟਾਈਮ।
15 ਕਿਲੋ ਦੁੱਧ ਹੋਊਗਾ ਇਹਦੇ ਕੋਲ, 15 ਕਿਲੋ ਐ ਤਿਆਰ ਨੈਟ।
ਠੀਕ ਆ, ਬਸ ਠੀਕ ਆ। ਇਹ ਵੀ ਖੋਲੀਏ।
ਹਾਂਜੀ,
ਲੋ ਜੀ, 15 ਕਿਲੋ ਦੁੱਧ ਆ ਜੀ। ਦੂਜਾ ਸੂਆ ਨਾ ਜੀ, ਦੂਜਾ ਸੂਆ ਤੇ ਪਿੱਛੇ ਵੱਛੀ ਹੈ ਜੀ।
ਇਹ ਦੂਜਾ ਸੂਆ।
ਇਹਦੀ ਵੱਛੀ ਹੈ ਜੀ, ਆਹ ਵੀ ਵੱਛੀ ਆ।
ਇਹਦੇ ਮਗਰ ਵੀ ਵੱਛਾ ਨਹੀਂ, ਇਹ ਵੱਛਾ।
ਲਓ ਦੇਖੋ, ਇਹ ਵੀ ਦੇਖੋ, ਚੰਗੀ ਵੈੜ ਵੀ, ਦੁੱਧ ਵਾਲੀ ਵੈੜ ਆ। ਦੇਖੋ।
ਠੰਡੀਆਂ ਮਿੱਠੀਆਂ ਬਹੁਤ ਆ ਜੀ।
ਹਾਂਜੀ ਹਾਂਜੀ, ਆ ਜਾਓ ਜੀ।
ਬਾਕੀ ਦਵਾਈਆਂ ਨੁਵਾਈਆਂ ਨਹੀਂ, ਸਾਫ ਸੂਫ ਨਹੀਂ ਕੀਤੀਆਂ, ਉਦਾਂ ਹੀ ਆ।
ਹੂੰ ਹੂੰ ਬਸ ਠੀਕ ਆ। ਹਾਂਜੀ ਫਿਰ
ਇਹਦਾ ਮੁੱਲ ਭਾਜੀ 46,000 ਰੁਪਈਆ, 500 ਛੋੜ।
500 ਛੋੜ। ਚਲੋ ਨਹੀਂ, ਠੀਕ ਆ, ਬਿਲਕੁਲ ਜਾਇਜ਼ ਭਾਅ ਜੀ।
ਭਾਅ ਵੇਖ ਲਓ ਵੀ ਕਿੱਡੇ ਵਧੀਆ ਵਾ। ਤੇ ਇਹ ਨਹੀਂ ਉਦਾਂ ਗਾਵਾਂ ਗੂਆਂ ਦਾ ਰੇਟ ਬਾਹਰ ਬਹੁਤ ਤੇਜ਼ ਜੇ, ਆਪਾਂ ਫਿਰ ਤੁਰ ਕੇ ਲਈਆਂ ਭਾਅ ਨਾ ਤੇ ਭਾਅ ਨਾ ਦੇਣੀਆਂ।
ਹਾਂਜੀ ਹਾਂਜੀ, ਬਿਲਕੁਲ ਜੀ।
ਆਹ ਵੱਛੀ ਦੂਜਾ ਸੂਆ ਜੇ, ਇਹਨੇ ਪਹਿਲਾਂ ਨੇ ਦਿੱਤਾ ਜੇ 20 ਕਿਲੋ ਉਹਨਾਂ ਕੋਲ ਦੁੱਧ, ਤੇ ਐਰਕਾਂ ਦੂਜੇ ਆ।
ਵੱਡੀ ਵੈੜ ਆ ਨਹੀਂ। ਅੱਛਾ,
ਤੇ ਚਵਾਈ ਚੋਈ ਥਣ ਥੁਣ ਬੜਾ ਐ ਵਧੀਆ।
ਹਾਂ, ਵੱਡੀ ਵੈੜ ਆ ਪੂਰੀ।
ਹਾਂਜੀ,
ਬੱਛਾ ਮਗਰ ਆ ਗਿਆ ਜੀ। ਲੋ ਇਹ ਵੀ ਦੇਖੋ ਕਰਾਂ ਦੀ ਤੋਰ ਲਓ। ਆਹ ਦੇਖੋ, ਬਸ ਠੀਕ ਹੈ ਜੀ, ਆ ਜਾਓ।
ਪੂਰਾ ਐ ਕੱਦ ਕੁੱਦ ਵੇਖ ਲਓ, ਟੁੱਟੀ ਨਹੀਂ ਜੇ, ਪੂਰਾ ਵਜਨ।
ਨਹੀਂ, ਵੱਡੀ ਹੈ ਜੀ, ਸੋਹਣੀ ਵੈੜ ਆ, ਕੱਦ ਕਾਠ ਬੜਾ ਵੈੜ ਦਾ ਜੀ।
ਇਹ ਪਤਾ ਨਹੀਂ ਕਿਹੜਾ ਟੀਕਾ ਆਂਦੇ ਨਾ ਦੁੱਧ ਜਾਂ ਨਾ ਕੋਈ ਟੀਕਾ ਟੀਕਾ ਹੈ ਸਾਨੂੰ ਚਲੋ ਨਾ ਨਹੀਂ ਬਾਈ ਪਤਾ।
ਹਾਂਜੀ, ਆ ਚੰਗੇ ਚੰਗੇ ਟੀਕੇ ਦੀ ਹੋਣੀ ਹੈ ਜੀ, ਚੰਗੇ ਟੀਕੇ ਦੀ ਹੋਣੀ ਹੈ। ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹਦੀ 53,500 ਛੋੜ, ਦੁੱਧ ਦੇ ਦੂ 18-19 ਕਿਲੋ, ਬਿਲਕੁਲ ਤਾਜੀ ਗਿੱਲੀ ਆਵੇ।
53,500 ਛੋੜ। ਚਲੋ ਠੀਕ ਆ, ਬਿਲਕੁਲ ਬਿਲਕੁਲ ਜੀ।
ਤੇ ਉਹਦਾ ਵੇਖਣ ਨੂੰ ਥਣ ਐ ਲੱਗਦਾ ਜਿੱਦਾਂ ਨਿੱਕਾ ਵਾ।
ਲੈ ਹਾਂਜੀ ਹਾਂਜੀ,
ਆਹ ਵੇਖੋ, ਆਪਾਂ ਐ ਲੱਗਦਾ ਜਿੱਦਾਂ ਗਾਹਕ ਨੇ ਆਖਣਾ ਵੀ ਵੇਖਣ ਨੂੰ ਛੋਟਾ ਵਾ, ਚੁਆਈ ਬੜੀ ਆ।
ਨਹੀਂ ਠੀਕ ਆ,
ਐ ਮੋਟੋਂ ਬਾਹਰ ਥਣ ਦੀਦਾ ਆ, ਕੋਈ ਪਸਮੀ ਨਹੀਂ, ਕੋਈ ਕੋਹ ਨਹੀਂ, ਕੋਈ ਡੋਕਾ ਨਹੀਂ ਕੋਈ ਮਾਰਿਆ।
ਬਸ ਠੀਕ ਠੀਕ। ਤੇ ਆਹ ਝੋਟੀ ਜੀ,
ਇਹ ਝੋਟੀ ਭਾਜੀ
ਇਹ ਵੀ ਖੋਲੋ। ਦੁੱਧ ਕਿੰਨਾ ਜੀ? ਕੱਟੀ ਕੱਟਾ ਜੀ?
ਦੁੱਧ ਪਰਸੋਂ ਦੀ ਸੂਈ ਆ, ਕੋਈ 10 ਕਿਲੋ ਤੋਂ ਸ਼ੁਰੂ ਹੋਈ।
ਕੱਟੀ ਆ, ਕੱਟਾ ਮਗਰ।
ਇਹ ਕੱਟਾ ਲਵਾਈ ਆ ਨਾ, ਕੱਟੀ ਦਾ ਟੀਕਾ ਪਰ
ਠੀਕ ਆ, ਹਾਂਜੀ। ਲਓ 10 ਕਿਲੋ ਹੈਗਾ ਨਾ, ਵੱਡੀ ਝੋਟੀ ਹੈ ਬਾਈ ਜੀ।
ਮੈਂ ਵੱਧ ਦੋ ਭਾਜੀ, ਕੋਈ ਨਹੀਂ, ਕੋਈ 2-4 ਦਿਨ ਸਾਈ ਦੇ ਕੇ ਭਾਵੇਂ ਨਾ ਵੀ ਖੜੇ, ਦੁੱਧ ਬਣਾਉਣ ਦੇ ਖੜੇ।
ਹਾਂ ਬਸ ਠੀਕ ਆ,
10 ਕਿਲੋ ਤੇ ਸੂੰਦੀ ਤੋਂ ਹੀ ਸ਼ੁਰੂ ਹੋਈ ਝੋਟੀ।
10 ਕਿਲੋ। ਹਾਂਜੀ, ਨਹੀਂ ਬਹੁਤ ਕੱਦ ਕੱਦ ਬੜਾ ਜੀ।
ਆਪਾਂ ਤੁਹਾਨੂੰ ਪਤਾ ਇੱਕ ਅੱਧੀ ਇੱਕ ਹੀ ਝੋਟੀ ਲੈਣੀ ਹੁੰਦੀ ਆ ਲੈਣੀ, ਤੁਹਾਨੂੰ ਪਤਾ ਇੱਕ ਹੀ ਆਪਾਂ ਮਹੀਂ ਲੈਣੀ ਲੈਣੀ ਚਾਹੀਦੀ।
ਹਾਂਜੀ ਬਿਲਕੁਲ ਬਿਲਕੁਲ ਜੀ,
ਹਾਂਜੀ,
ਬਸ ਠੀਕ ਆ। ਆ ਜਾਓ ਜੀ, ਇੱਥੇ ਖੜੋ ਮਾੜਾ ਜਿਹਾ। ਠੀਕ ਹੈ, ਚਲੋ। ਤੇ ਬਾਈ ਜੀ ਫਿਰ ਇਹਦੀ ਕੀਮਤ
ਇਹ ਭਾਜੀ 1 ਲੱਖ ਤੇ 3 ਦੀ ਝੋਟੀ ਦੇ ਦਾਂਗੇ।
1,03,000 ਦੀ।
ਕੋਈ ਵੇਚਣ ਵਾਲਾ ਵਪਾਰੀ ਵੀ ਲੈ ਜਾ, ਪੂਰੀ ਵੱਡੀ, ਇਹ ਨਹੀਂ ਕਿ ਕੋਈ ਇਹਦੇ ਚ ਕਿਤੇ ਦੀ ਕਹਿ ਦੇ, ਕੋਈ ਧਨੌਲੇ ਦੀ ਕਹਿ ਦੇ, ਕੋਈ ਕਿਤੇ ਦੀ ਕਹਿ ਦੇ।
ਚਲੋ ਠੀਕ ਆ, ਬਸ ਠੀਕ। ਲਓ ਜੀ, ਆਹ ਪਸ਼ੂ ਬਾਈਆਂ ਕੋਲ ਜੀ ਚਾਰ ਗਾਈਆਂ ਤੇ ਇੱਕ ਮੱਝ ਹਨਾ ਬਾਈ ਜੀ।
ਬਿਲਕੁਲ ਬਹੁਤ ਬਹੁਤ ਵਧੀਆ।
ਆਹ ਤਾਂ ਮੇਰੇ ਵੀਰੇ ਆਓ ਇੱਥੇ ਆ ਕੇ ਯਾਰ ਚੈੱਕ ਕਰਕੇ ਲੈ ਕੇ ਜਾਓ।
ਬਾਕੀ ਆਪਣੀ ਕਿਸੇ ਨੇ ਵੀਰ ਨੇ ਤਸੱਲੀ ਕਰਨੀ ਆ, ਸਾਡੇ ਦੇ ਨਾ ਕੋਈ ਰਵੇ, ਅਸੀਂ ਤੇ ਚਲੋ ਆਪਣੇ ਤੋਂ ਸਹੀ ਦੱਸਣ ਡਏ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਬਾਈ ਜੀ।
ਤੇ ਕੋਈ ਮੇਰਾ ਵੀਰ ਇੱਕ ਭਾਜੀ ਸਾਈ ਨਹੀਂ ਆਪਾਂ ਕਿਸੇ ਕੋਲ 500-700 ਹਜ਼ਾਰ ਪਾਉਣੀ, ਉਹ ਯਾਰ ਖਰਾਬ ਕਰਦੇ ਆ।
ਠੀਕ ਆ, ਨਹੀਂ ਲੋੜ ਮੋਟੀ ਸਾਈ ਪਾਓ ਜੀ।
ਅੱਗੇ ਉਹ ਗਾਵਾਂ ਆਪਾਂ ਦਿੱਤੀਆਂ ਉਹਨਾਂ ਬੰਦਿਆਂ ਨੂੰ, ਤਿੰਨ ਹੀ ਦੇਣੀ ਉਹਨਾਂ ਨੇ, ਬਾਅਦਾਂ ਆਪਾਂ ਨੂੰ ਖਰਾਬ ਕੀਤਾ। ਚਲੋ ਉਹਦੇ ਗਾਵਾਂ ਚੰਗੀਆਂ ਸੀ, ਬਾਅਦ ਚ ਵੇਖੀਆਂ, ਤੇ ਜੇ ਮਾੜੀਆਂ ਹੁੰਦੀਆਂ ਤੇ ਉਹਦੇ ਫਿਰ ਖਰਾਬ ਖਰੂਬ ਵਾਲਾ ਹੀ ਕੰਮ ਆ।
ਨਹੀਂ ਨਹੀਂ, ਹੂੰ, ਨਹੀਂ ਨਹੀਂ, ਗਲਤ ਗਲਤ ਹੈ ਜੀ। ਚਲੋ
ਤੇ
ਨੰਬਰ ਜੀ?
ਨੰਬਰ ਵੀਰ ਜੀ ਆਪਣਾ 88728 48166, ਪਿੰਡ ਆਪਣਾ ਚੂੰਗਾ ਤੇ ਜ਼ਿਲ੍ਹਾ
ਹਾਂਜੀ, ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।